ਵੇ ਦਿਉਰਾ, ਮੇਰੀ ਭੈਣ ਆ ਰਹੀ ਆ, ਮੈਂ ਇਹਨੇ ਸਬਜ਼ੀ ਬਣਾ ਲਾਂ, ਤੂੰ ਬਾਈ ਬਣ ਕੇ ਪੋਚਾ ਹੀ ਲਾ ਦੇ।
ਉਹ ਅੱਛਾ ਭਾਬੀ, ਤੇਰੀ ਭੈਣ ਆ ਰਹੀ ਹੈ। ਲੈ ਪੋਚਿਆਂ ਨੂੰ ਕੀ ਹੈ, ਪੋਚੇ ਤਾਂ ਮੈਂ ਹੁਣ ਲਾ ਦਿੰਨਾ।
ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ, ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ।
ਉਹ ਲੈ ਭਾਬੀ, ਲਾਗੇ ਪੋਚੇ, ਪੁੱਛ ਤੇਰੀ ਭੈਣ ਨੂੰ ਕਿੱਥੇ ਕਾ ਗਈ।
ਅੱਛਾ, ਖੜਾ ਇੱਕ ਮਿੰਟ, ਪੁੱਛ ਕੇ ਆਉਣੀ ਆ। ਆ ਚੱਕ ਆਪਦਾ ਬੈਗ, ਤੇ ਜਿੰਨੇ ਦਿਨ ਮੇਰੀ ਭੈਣ ਇੱਥੇ ਰਹੂਗੀ, ਤੂੰ ਘਰ ਦੇ ਨੇੜੇ ਤੇੜੇ ਦਿਸਣਾ ਨਹੀਂ ਚਾਹੀਦਾ। ਵੇ ਦਿਉਰਾ, ਮੇਰੀ ਭੈਣ ਆ ਰਹੀ ਆ, ਮੈਂ ਇਹਨੇ ਸਬਜ਼ੀ ਬਣਾ ਲਾਂ, ਤੂੰ ਬਾਈ ਬਣ ਕੇ ਪੋਚਾ ਹੀ ਲਾ ਦੇ।
ਉਹ ਅੱਛਾ ਭਾਬੀ, ਤੇਰੀ ਭੈਣ ਆ ਰਹੀ ਹੈ। ਲੈ ਪੋਚਿਆਂ ਨੂੰ ਕੀ ਹੈ, ਪੋਚੇ ਤਾਂ ਮੈਂ ਹੁਣ ਲਾ ਦਿੰਨਾ।
ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ, ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ।
ਉਹ ਲੈ ਭਾਬੀ, ਲਾਗੇ ਪੋਚੇ, ਪੁੱਛ।